ਹਾਂਜੀ
ਜੈਸੇ ਬਸ ਬਾਈ ਸਾਨੂੰ ਦੱਸ ਕੇ ਤਾਂ ਕਹਿੰਦਾ ਵੀ ਸਾਰੇ ਸੰਦ ਹੀ ਸਾਡੇ ਲਵੇ ਟਰੈਕਟਰ ਇੱਕੋ ਨਾਲ ਨੇ।
ਹਾਂਜੀ, ਆਪਣੇ ਕੋਲੇ ਸਾਰੇ ਵੀ ਸ਼ੌਂਕ ਤੇ ਹੀ ਰੱਖੇ ਨੇ ਬਈ ਸਾਰੇ। ਆਪਾਂ ਵਾਹੀ ਵੀ ਦੱਬ ਕੇ ਕਰਦੇ ਆ ਤੇ ਮਤਲਬ ਰੱਖੇ ਵੀ ਸ਼ੌਂਕ ਨਾਲ ਹੋਏ ਨੇ ਹਨਾ ਸਾਰੇ।
ਹੂੰ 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 ਅੱਛਾ,
ਵੀ ਯਾਰ ਦੇਖੋ, ਜਦੋਂ ਕੋਈ ਦੇਖਦਾ ਵੀ ਬਾਕੀ ਕਹਿੰਦਾ ਵੀ ਟਰੈਕਟਰ ਟਰੈਕਟਰ ਹੀ ਆ ਨਾ। ਹੁਣ ਜੇ ਆਪਾਂ ਇਹਨਾਂ ਤੇ ਪੈਸੇ ਨਹੀਂ ਲਾਵਾਂਗੇ, ਰਾਹ 'ਚ ਖੜੇ ਰਹਿਣਗੇ, ਫਿਰ ਖੇਤੀ ਕਰੇ ਦਾ ਵੀ ਕੋਈ ਫਾਇਦਾ ਨਹੀਂ।
ਹਾਂ ਬਿਲਕੁਲ, ਸ਼ੌਂਕ, ਨਾਲੇ ਸ਼ੌਂਕ ਨਾਲੇ ਨਾਲੇ ਕੰਮ ਕਰਨਾ ਹਨਾ ਬਾਈ।
ਹਾਂਜੀ ਹਾਂਜੀ, ਨਾਲੇ ਕੰਮ ਕਰਨਾ।
ਬਾਕੀ ਟਰੈਕਟਰ ਮਤਲਬ ਤੁਹਾਨੂੰ ਵੈਸੇ ਹੀ ਦਿਖਾ ਰਿਹਾ ਨਾ ਵੀ ਟਰੈਕਟਰ ਸ਼ੌਂਕ ਆ ਯਾਰ ਹਨਾ, ਸ਼ੌਂਕ ਨਾਲ ਲੈ ਕੇ ਆਇਆ ਮੁੰਡੇ।
ਹਾਂਜੀ, ਬਾਕੀ ਸਾਰੇ ਟਰੈਕਟਰ ਕੋਲ ਤੁਹਾਨੂੰ ਦਿਖਾਵਾਂਗੇ ਬਈ ਅਗਲੀ ਵੀਡੀਓ 'ਚ।
ਸਾਰੀ ਮੰਡੀ ਦਾ ਸ਼ਿੰਗਾਰ ਬਣੀ ਖੜੀ ਆ ਬਾਈ ਕੱਲੀ ਟਰਾਲੀ। ਬਾਈ ਕਿਹੜੇ ਪਿੰਡ ਨੇ?
ਖੜਾਲ ਬਈ, ਖੜਾਲ ਕਲਾਂ।
ਖੜਾਲ। ਕਿਹੜੀ? ਖੜਾਲ ਕਲਾਂ। ਲੈ ਮੁੰਡਾ ਚੰਗੀ ਤਰ੍ਹਾਂ ਦਿਖਾ ਦੇ ਟਰਾਲੀ। ਤੇ ਬਾਈ ਕਿੰਨੇ ਕ ਵਜਨ ਚ ਟਰਾਲੀ ਇਹ?
ਛੱਬੀ ਕੁਇੰਟਲ ਦੀ ਹੈ ਜੀ।
ਛੱਬੀ ਕੁਇੰਟਲ।
ਹਾਂਜੀ,
ਆਪ ਚਲਾਈ ਆ?
ਹਾਂ, ਆਪ ਚਲਾਈ ਹੈ ਜੀ, ਘਰੇ ਰੱਖੀ ਹੋਈ ਟਰਾਲੀ ਹੈ।
ਘਰੇ ਘਰੇ ਰੱਖੀ ਆਪਾਂ ਨੇ।
ਹਾਂਜੀ,
ਤੇ ਪੰਪ ਪੱਖੋਂ ਕਿਵੇਂ ਆ?
ਪੰਪ ਵਧੀਆ ਵੀਰੇ, ਵੱਡਾ ਪੰਪ ਹੈ, ਜਾਜੀ ਫਰਸ਼ ਹੈ ਜੀ।
ਫਰਸ਼ ਜਾ ਜੀ ਫਰਸ਼। ਤੇ ਦੈਤ ਲੈਤ ਕਿੰਨੇ ਕੁ ਦੀ ਕਰਨੀ ਆ ਬਾਈ?
ਲੋ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਦੋਸਤੋ ਅੱਜ ਆਪਾਂ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਟਰੈਕਟਰ ਮੰਡੀ ਬੁਢਲਾਡਾ ਤੇ ਆਏ ਹੋਏ ਹਾਂ ਜੀ। ਟਰੈਕਟਰ ਬੱਤ ਜਿਹਦੇ ਆਏ ਨੇ ਬਾਹਲੇ ਤਾਂ ਮਿੱਤਰੋ ਟਰੈਕਟਰ ਆਏ ਨਹੀਂ, ਜਿੰਨੇ ਵੀ ਟਰੈਕਟਰ ਆਏ ਨੇਗੇ ਤੁਹਾਨੂੰ ਚੰਗੇ ਮਾੜੇ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਨਾ ਮਾਲਕ ਦੇ ਨੰਬਰ ਸਮੇਤ। ਆਜੋ ਆਪਾਂ ਤਰਾਨਵੇਂ ਮਾਡਲ ਤੋਂ ਦੋ ਸੌ ਪੈਂਹਠ ਡੀ I ਨਾਲ ਜੁੜਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੇ ਕੀ ਗੱਲਬਾਤ ਆ? ਵੀ ਲਵੇ ਹੋ ਕੇ ਦਿਖਾ ਦੀ ਮੁੰਡੇ ਕਰਾਂ। ਤੇ ਮਿੱਤਰੋ ਗੱਲਬਾਤ ਕਰਾਂਗੇ ਇਸੇ ਤੋਂ ਦੋ ਸੌ ਪੈਂਹਠ ਤੋਂ ਤਰਾਨਵੇਂ ਮਾਡਲ ਟਰੈਕਟਰ ਆ ਜੀ। ਟਾਇਰ ਹਾਂ ਸਾਰਾ ਓਰੀਜਨਲ ਬਾਈ ਜੀ, ਤੇ ਅਪੋਲੋ ਦੇ ਟਾਇਰ ਆ ਬਾਈ ਪਿਛਲੇ। ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਵਧੀਆ ਬਾਈ।
ਤੇ ਡਿਮਾਂਡ ਕੀ ਰੱਖੀ ਆ ਤੇ ਦੇਣਾ ਕਿੰਨੇ ਦਾ ਬਾਈ?
ਡਿਮਾਂਡ ਇੱਕ ਪੰਤਾਲੀ ਬਾਈ। ਦੇਣਾ ਆਪਾਂ ਇੱਕ ਚਾਲੀ ਦਾ ਦੇਣਾ ਸੀ, ਆਪਣੇ ਕਰਕੇ ਇੱਕ ਪੈਂਤੀ ਦਾ ਹੋ ਜੂ।
ਇੱਕ ਪੈਂਤੀ ਦਾ ਹੋ ਜੂ ਮਿੱਤਰੋ। ਤਰਾਨਵੇਂ ਮਾਡਲ ਆ, ਪੀਵੀ ਨੰਬਰ ਆ, ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ ਨੌ ਮਾਡਲ ਜੀ, ਦੋ ਲੱਖ ਪਚਾਸੀ ਹਜ਼ਾਰ ਰੁਪਇਆ ਮੁੱਲ ਆ ਜੀ।
ਹਾਂ,
ਐਚ ਆਰ ਪੀਵੀ ਬਾਈ?
ਐਚ ਆਰ ਬਾਈ, ਐਚ ਆਰ
ਅੱਛਾ, ਕੀ ਮੁੱਲ ਵਾੜੀ? ਦੋ ਪਚਾਸੀ ਤੇ ਦੇਣਾ ਕਿੰਨਾ?
ਦੋ ਪਚਾਸੀ।
ਤੇ ਬੰਪਰ ਮਤਲਬ ਤੇਲ ਵਾਲਾ, ਹਾਂ।
ਤੇ ਤੇਲ ਵਾਲਾ ਹੈ, ਤੇਲ ਵਾਲੀ ਟੈਂਕੀ ਵਾਲਾ
ਤੇ ਟਾਇਰਾਂ ਦੀ ਕੰਡੀਸ਼ਨ ਕਹਾਂਗੇ ਵੀ ਠੀਕ ਜੀ ਹੈਗੀ ਆ, ਡੰਗ ਲਾਊ ਸੋ ਟਰੈਕਟਰ ਇਹਦੇ ਨਾਲ ਬਾਈ।
ਟਰੈਕਟਰ ਏਜਨ ਵਾਲਾ ਵੀ ਸਾਰਾ A to Z.
ਤੇ ਟਾਇਰ ਬਾਈ ਸੋਲਾਂ ਦੇ ਨੇ, ਚੌਦਾਂ ਦੇ, ਤੇ ਕੰਡੀਸ਼ਨ ਓਕੇ ਸਾਰੀ ਹਨਾ ਵਿੱਚੋਂ ਵੀ, ਹਾਂ ਬੈਟਰੀ ਬੂਟਰੀ ਪੱਖੋਂ ਹੈ।
ਨਾ ਚੌਦਾਂ ਦੇ ਨੇ। ਹਾਂ, ਇੰਜਨ ਗੇਅਰ ਵਧੀਆ ਹੈ।
ਤੇ ਇਹਦੀ ਛੱਡ ਛੜਾਈ ਬਾਈ
ਹਾਂ, ਇਹਦੀ ਛੱਡ ਛਡਾਈ ਬਾਈ ਆਪਾਂ ਦੇਣਾ ਦੋ ਪਚੱਤਰ ਦਾ, ਤੇ ਆਪਣੇ ਕਰਕੇ ਹੋ ਜੂ ਦੋ ਸੱਤਰ ਦਾ।
ਦੋ ਪਚੱਤਰ ਦਾ, ਦੋ ਸੱਤਰ ਦਾ। ਲਓ ਵੀ ਸਕਰੀਨ ਤੇ ਬਾਈ ਦਾ ਨੰਬਰ ਆ ਗਿਆ ਤੇ ਗੱਲਬਾਤ ਕਰ ਲਿਓ। ਨਾਲ ਹੀ ਖੜਾ ਪਚਾਨਵੇਂ ਮਾਡਲ, ਇੱਕ ਲੱਖ ਪਚੱਤਰ ਹਜ਼ਾਰ ਰੁਪਇਆ ਮੁੱਲ ਆ ਜੀ। ਮਿੱਤਰੋ ਪੀਵੀ ਨੰਬਰ ਆਗਾ ਬਾਈ, ਮੋਬਾਈਲ ਨੰਬਰ?
ਚੁਰਾਸੀ ਦੋ ਸੌ ਚੁਹੱਤਰ ਜੀ ਉੱਨੀ ਇੱਕ ਸੰਤਾਲੀ।
ਹਾਂਜੀ, ਉੱਨੀ ਇੱਕ ਸੌ ਸੰਤਾਲੀ ਜੀ। ਬਾਈ ਇੰਜਨ ਗੇਅਰ ਪੱਖੋਂ ਓਕੇ ਜਮਾ। ਇਸ ਨੰਬਰ ਤੇ ਮਿੱਤਰੋ ਕਰ ਲਿਓ ਗੱਲਬਾਤ ਜੀ। ਪੰਤਾਲੀ ਦਾ ਖੜਾ ਫਾਰਮ ਟਰੈਕ। ਅੱਛਾ, ਤੇ ਪੂਰਾ ਦੋ ਹਜ਼ਾਰ ਮਾਡਲ ਆ ਮਿੱਤਰੋ, ਸਵਾ ਦੋ ਲੱਖ ਰੁਪਇਆ ਮੁੱਲ ਆ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਐਡਜਸਟੇਬਲ ਵਾਲਾ ਮੂਹਰਲਾ ਸਾਰਾ ਹਿੱਸਾ ਹੈਗਾ ਤੇ ਡੈਕ ਡੁੱਕ ਨਾਲ ਲੱਗਿਆ ਹੋਇਆ। ਬਾਕੀ ਆਪਾਂ ਗੱਲਬਾਤ ਮਾਲਕ ਨਾਲ ਕਰਦੇ ਹਾਂ। ਪੰਤਾਲੀ ਦਾ ਵੀਰੋ, ਕੰਡੀਸ਼ਨ ਤੁਸੀਂ ਆਪ ਦੇਖ ਲਓ। ਬਾਈ ਮੋਬਾਈਲ ਨੰਬਰ ਬੋਲਦੇ ਆਪਣਾ।
ਚੁਰਾਨਵੇਂ ਛੇ ਛੱਤੀ
ਚੁਰਾਨਵੇਂ ਛੇ ਸੌ ਸੱਤੀ ਜ਼ੀਰੋ ਚੌਂਤੀ ਉਨਾਨਵੇਂ ਜੀ।
ਜ਼ੀਰੋ ਚੌਂਤੀ ਉਣਾਨਵੇਂ ਚੌਂਤੀ ਉਣਾਨਵੇਂ।
ਬਾਕੀ ਮਾਲਕ ਨਾਲ ਕਰ ਲਿਓ ਵੀਰ ਮੇਰੇ ਗੱਲਬਾਤ ਤੁਸੀਂ। ਤੇ ਬਾਈ ਡੈਕ ਡੁੱਕ ਨਾਲ ਹੀ ਦੇਣਾ।
ਤੇ ਨਾਲ ਹੀ ਖੜਾ ਜੀ ਸੱਠ ਦਾ ਫਾਰਮ ਟਰੈਕ। ਸੱਠ ਦੇ ਫਾਰਮ ਟਰੈਕ ਦੀ ਗੱਲ ਕਰਾਂਗੇ, ਉੱਨੀ ਸੌ ਨੜਿਨਵੇਂ ਮਾਡਲ ਆ ਜੀ, ਡਬਲ ਕਲੱਚ ਆ ਵੀਰ ਮੇਰੇ ਤੇ ਦੋ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ ਜੀ। ਪੀ ਬੀ ਤੇਰਾਂ ਨੰਬਰ ਆ ਜੀ। ਕੀ ਆਪਣਾ?
ਚੁਰਾਨਵੇਂ ਛੇ ਛੱਤੀ ਹਾਂ ਉਨੱਤੀ ਇੱਕ ਸੌ ਇਕਿਆਸੀ।
ਚੁਰਾਨਵੇਂ ਛੇ ਸੌ ਸੱਤੀ ਉਨੱਤੀ ਇੱਕ ਸੌ ਇਕਿਆਸੀ। ਇਸ ਨੰਬਰ ਤੇ ਦੋਨੇ ਫਾਰਮ ਟਰੈਕ ਬਾਰੇ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਭਰਾ ਮੇਰੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਈ ਤੇ ਨੰਬਰ ਤੇ ਇਸ ਤੇ ਗੱਲਬਾਤ ਕਰ ਲਈ। ਮੁੰਡਿਓ, ਬਾਈ ਜਸਵੀਰ ਹੈਗਾ ਬੁਢਲਾਡਾ ਵਾਲੀ ਮੰਡੀ ਦੇ, ਟਰਾਲੀਆਂ ਲੈ ਕੇ ਆਇਆ ਦੋ ਤੇ ਸਾਫ ਸੁਥਰੀਆਂ ਵਧੀਆ ਟਰਾਲੀਆਂ। ਬਾਈ ਦੱਸੀ ਕੀ ਗੱਲਬਾਤ ਹੈ?
ਵਧੀਆ ਟਰਾਲੀਆਂ ਨੇ ਵੀਰੇ ਆਪਣੇ ਕੋਲੇ, ਟਾਇਰਾਂ ਟੂਰਾਂ ਦੀਆਂ ਵਧੀਆ ਨੇ।
ਅੱਛਾ, ਸਿੰਗਲ ਟਾਇਰਾਂ ਚ ਨੇ ਹਨਾ ਦੋਨੇ?
ਹਾਂ ਜੀ,
ਤੇ ਪੰਪ ਪੰਪ ਕਿਵੇਂ ਨੇ ਬਾਈ?
ਪੰਪ ਓਕੇ ਵੀਰੇ।
ਤੇ ਪਿਛਲੀ ਨੀਲੀ ਦਾ ਕੀ ਮੁੱਲ ਮੱਲ ਰੱਖਿਆ?
ਇਹਦਾ ਇੱਕ ਸੱਤੀ ਜੀ।
ਇੱਕ ਛੱਤੀ। ਤੇ ਦੇਣੀ ਕਿੰਨੇ ਦੀ ਆ ਬਾਈ?
ਕਰ ਦਾਂਗੇ ਜੇ ਤੁਹਾਡੀ ਵੀਡੀਓ ਦੇਖ ਕੇ ਮਾਨਤਾਨ ਵਧੀਆ ਕਰ ਦਾਂਗੇ ਜੀ।
ਤੇ ਮੋਬਾਈਲ ਨੰਬਰ ਬਾਈ ਕਿਹੜਾ ਦਈਏ ਆਪਾਂ?
ਚੁਰਾਨਵੇਂ ਛੇ ਸੌ ਉਨਾਹਠ ਜੀ, ਅੜਤਾਲੀ ਦੋ ਅੜਤਾਲੀ।
ਜੀ ਬਾਈ। ਅੜਤਾਲੀ ਦੋ ਅੜਤਾਲੀ। ਟਰਾਲੀਆਂ ਮਿੱਤਰੋ ਸਾਫ਼ ਨੇ, ਫਰਸ਼ ਫੁਰਸ਼ ਵਧੀਆ ਓਕੇ ਆ ਜਮਾਂ। ਤੇ ਜੇ ਬਾਹਲੀ ਵੀਡੀਓ ਦਿਖਾਉਣਾ ਤਾਂ ਲੰਬੀ ਹੋ ਜਾਂਦੀ ਹੈ ਨਾ, ਵੀ ਤੁਹਾਨੂੰ ਦਿਖਾਇਆ ਨਹੀਂ ਜਾਂਦਾ ਬਾਹਲਾ ਕੁਛ ਹਨਾ। ਤੇ ਆਹ ਨੰਬਰ, ਅੱਛਾ ਇਹ ਭੁੱਚੋਂ ਦੀ ਬਣੀ ਹੋਈ ਆ ਲਾਲ ਰੰਗ ਵਾਲੀ।
ਆਹ ਬੁਢਲਾਡੇ ਦੀ ਨੇ, ਇਹ ਪੱਚੋ ਵਾਲਿਆਂ ਦੀ ਆ।
ਤੇ ਇਸ ਨੰਬਰ ਤੇ ਟਰਾਲੀਆਂ ਬਾਰੇ ਕਰ ਲਿਓ ਗੱਲਬਾਤ। ਬਾਈ ਹੋਰ ਵੀ ਰੱਖਦੇ ਆਪਾਂ ਘਰੇ?
ਇਹ ਹੁਣ ਇਸ ਟਾਈਮ ਤੱਕ ਇਹਨਾਂ ਦੋ ਹੀ ਨੇ।
ਠੀਕ ਹੈ ਬਾਈ। ਲਓ ਵੀ ਆਜੋ, ਹਾਂ ਆਜੋ ਆਪਾਂ ਹੋਰ ਦੇਖਦੇ ਹਾਂ ਮਿੱਤਰੋ।
ਹਾਂ, ਹੁਣ ਬਾਹਲੇ ਨੇ ਆਪਣੇ ਕੋਲੇ।
ਲਓ ਵੀ ਮਿੱਤਰੋ, ਆਪਾਂ ਪਚਾਨਵੇਂ ਮਾਡਲ ਆਇਸ਼ਰ ਨਾਲ ਜੁੜ ਗਏ ਹਾਂ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਟਾਇਰ ਟੂਰ ਓਕੇ ਨੇ ਬਾਈ। ਟਰਾਲੀ ਵਿਕਾਊ ਆ?
ਟਰਾਲੀ ਵੀ ਪਈ ਹੈ।
ਕਿਹੜਾ ਪਿੰਡ ਆ ਬਾਈ?
ਬਛੋਣਾ।
ਬਛੋਣਾ। ਤੇ ਕੀ ਮੁੱਲ ਬਾੜੀ ਰੱਖਿਆ ਇਹਦਾ?
ਟਰੈਕਟਰ ਦਾ ਟਰੈਕਟਰ ਦਾ ਮੁੱਲ ਰੱਖਿਆ ਇੱਕ ਤੀਹ ਜੀ।
ਹਾਂਜੀ, ਇੱਕ ਲੱਖ ਤੀਹ। ਤੇ ਛੱਡ ਛੜਾਈ ਬਾਈ?
ਛੱਡ ਛੜਾਈ ਹੋਊਗਾ ਵੀਹ ਦਾ।
ਮੋਬਾਈਲ ਨੰਬਰ ਬਾਈ?
ਪਚਾਨਵੇਂ ਜ਼ੀਰੋ ਸਤਾਰਾਂ ਇਕੱਤੀ ਤਿੰਨ ਸੌ ਨੌ।
ਜੀ। ਇਕੱਤੀ ਤਿੰਨ ਸੌ ਨੌ। ਤੇ ਟਰਾਲੀ ਵੀ ਵਿਕਾਊ ਆ ਬਾਈ?
ਆਹ ਟਰਾਲੀ ਵੀ ਆਈ ਹੈ।
ਤੇ ਕਿੰਨੇ ਕ ਵਜਨ ਚ ਆ ਬਾਈ?
ਇਹ ਸਾਢੇ ਕੁ ਚੌਦਾਂ ਕੁਇੰਟਲ ਦੀ ਹੈ ਜੀ।
ਚੌਦਾਂ ਕੁਇੰਟਲ ਦੀ। ਤੇ ਫਰਸ਼ ਫੁਰਸ਼ ਜਮਾ ਓਕੇ ਆ?
ਹਾਂ ਠੀਕ ਹੈ, ਨਵੀਂ।
ਤੇ ਬੇਦਾਗ ਟਾਇਰ ਕਹਿ ਹੈਗਾ ਮਾੜਾ ਮੋਟਾ ਹੈਗਾ?
ਨਾ ਮਾੜਾ ਮੋਟਾ ਹੈ।
ਤੇ ਇਹਦੀ ਛੱਡ ਛੜਾਈ ਬਾਈ?
ਇਹ ਦੇ ਦਾਂਗੇ ਵੀਹ ਦੀ ਲਾਸਟ।
ਵੀਹ ਦੀ, ਇੱਕ ਵੀਹ ਦੀ।
ਹਾਂ।
ਤੇ ਮੋਬਾਈਲ ਨੰਬਰ ਆ, ਇਸੇ ਦੀ ਗੱਲ ਕਰੇ ਬੰਦਾ।
ਇਹ
ਲਓ ਵੀ ਮਿੱਤਰੋ, ਇਹ ਗੱਲ ਇਸ ਨੰਬਰ ਤੇ ਕਰ ਲਿਓ ਗੱਲਬਾਤ। ਅੱਜ ਆਪਾਂ ਸੋਨਾਲੀਕਾ ਨਾਲ ਜੁੜਦੇ ਹਾਂ ਜੀ ਪੰਜਾਹ ਦੇ ਨਾਲ ਜੀ। ਲਓ ਵੀ ਮਿੱਤਰੋ, ਪੰਜਾਹ ਦਾ ਸੋਨਾਲੀਕਾ, ਕੰਡੀਸ਼ਨ ਤੁਸੀਂ ਦੇਖ ਰਹੇ ਹੋ ਜੀ। ਤੇ ਇਹ ਹੈਗਾ ਜੀ ਪੂਰਾ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਇਆ ਮੁੱਲ ਪਾਇਆ ਹੋਇਆ ਜੀ। ਤੇ ਨੰਬਰ ਹੈਗਾ ਪੰਜਾਬ ਦਾ ਹੈ ਜੀ, ਹਰਿਆਣਾ ਨੰਬਰ ਆ। ਤੇ ਬੰਦੇ ਦਾ ਮੋਬਾਈਲ ਨੰਬਰ ਜੀ?
ਅਠਾਨਵੇਂ ਅਠਾਸੀ ਸੱਤ ਸੌ ਪੱਚੀ ਉਨੱਤੀ ਪੰਜ ਤਰਤਾਲੀ।
ਹਾਂਜੀ, ਉਨੱਤੀ ਪੰਜ ਸੌ ਤਰਤਾਲੀ ਜੀ। ਬਾਕੀ ਇੰਜਣ ਤੁਹਾਨੂੰ ਦਿਖਾ ਦਿੰਦੇ ਹਨਾ, ਕਈ ਵਾਰ ਮੈਸੀ ਚ ਆਉਂਦਾ ਗਾ ਨਾ, ਦੋ ਤਿੰਨ ਭੰਤੇ ਆਉਂਦੇ ਨੇ। ਇਹ ਇਹ ਹੈਗਾ ਜੀ ਐਚ ਐਮ ਟੀ ਦੇ ਇੰਜਣ ਚ। ਬਾਕੀ ਮੋਬਾਈਲ ਨੰਬਰ ਆਪਣੇ ਲਵੇ ਆ ਗਿਆ ਜੀ, ਗੱਲਬਾਤ ਤੁਸੀਂ ਭਰਾ ਮੇਰੇ ਕਰ ਲਿਓ ਜੀ। ਆਜੋ ਸੱਤ ਸੌ ਪੈਂਤੀ ਨਾਲ ਜੁੜਦੇ ਹਾਂ ਆਪਾਂ। ਸੱਤ ਸੌ ਪੈਂਤੀ ਹੈਗਾ ਜੀ ਪੂਰਾ ਦੋ ਹਜ਼ਾਰ ਮਾਡਲ, ਰੇਟ ਹੈਗਾ ਦੋ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ ਆ। ਤੇ ਡੈਕ ਡੁੱਕ ਲੱਗਿਆ ਹੋਇਆ, ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਹਨਾ।
ਤੇ ਇਹਦਾ ਮੋਬਾਈਲ ਨੰਬਰ ਜੀ?
ਹਾਂਜੀ, ਆਪਣਾ ਹੈਗਾ ਅਠਾਨਵੇਂ ਸੱਤ ਸੌ ਛੱਬੀ ਜ਼ੀਰੋ ਸਤਵੰਜਾ ਚੌਵੀ।
ਹਾਂਜੀ, ਬੋਲ ਦਿਓ। ਹਾਂਜੀ, ਜ਼ੀਰੋ ਸਤਵੰਜਾ ਚੌਵੀ ਜੀ। ਕਿਹੜੇ ਪਿੰਡ ਨੇ ਜੀ?
ਬੱਛੋਆਣਾ ਜੀ।
ਬੱਛੂਆਣੇ ਤੋਂ। ਟਰਾਲੀ ਵੀ ਕਹੂ ਆਪਣੇ ਕੋਲੇ?
ਹਾਂ ਜੀ, ਟਰਾਲੀ ਵੀ ਜਾਊਗਾ।
ਅੱਛਾ, ਟਰਾਲੀ ਕੀ ਗੱਲਬਾਤ ਆ, ਡਬਲ ਟੈਰੀ ਆ?
ਡਬਲ ਟਾਇਰੀ ਆ ਬਾਈ, ਮੁੱਲ ਲੱਖ ਲਿਖੇਗਾ ਇੱਕ ਲੱਖ ਬਹੱਤਰ ਹਜ਼ਾਰ ਰੁਪਿਆ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ, ਮਾਨਤਾਨ ਹੋ ਜੋ। ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਛੱਬੀ ਜ਼ੀਰੋ ਸਤਵੰਜਾ ਚੌਵੀ।
ਹਾਂਜੀ, ਜ਼ੀਰੋ ਸਤਵੰਜਾ ਚੌਵੀ ਤੇ ਇਸ ਤੇ ਨੰਬਰ ਤੇ ਕਰ ਲਿਓ ਭਰਾ ਮੇਰੇ ਗੱਲਬਾਤ। ਆਜੋ ਆਪਾਂ ਹੋਰ ਦੇਖਦੇ ਹਾਂ। ਲਓ ਜੀ ਮਿੱਤਰੋ, ਆਪਾਂ ਜੁੜ ਗਏ ਜੀ ਛਿਆਨਵੇਂ ਮਾਡਲ ਨਾਲ ਜੀ। ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ ਜੀ। ਕੰਡੀਸ਼ਨ ਆਪਾਂ ਵੇਖ ਰਹੇ ਹਾਂ ਨਾ, ਪਿਛਲੇ ਟਾਇਰਾਂ ਦੀ ਗੱਲਬਾਤ ਕਰਾਂਗੇ, ਠੀਕ ਠੀਕ ਜੇ ਨਾ ਡੰਗ ਲਾਹੂ। ਤੇ ਬੈਟਰੀ ਕਿਵੇਂ ਆ, ਬਾਕੀ ਮਾਲਕ ਨਾਲ ਗੱਲ ਕਰ।
ਸਟਾਰਟ ਆ ਬਾਈ, ਨਵੀਂ ਬੈਟਰੀ ਓਕੇ ਜਮਾ, ਰੀਜਨਲ ਸਾਰਾ ਹੀ, ਪੰਜਾਬ ਨੰਬਰ ਹੈ, ਰੀਜਨਲ ਟਰੈਕਟਰ ਹੈ ਸਾਰਾ।
ਸੈਲਫ ਸਟਾਰਟ ਓਕੇ। ਤੇ ਟਰੈਕਟਰ ਇਹ ਨਾਲ ਬਾਈ? ਅੱਛਾ, ਤੇ ਦੇਣਾ ਕਿੰਨੇ ਦਾ ਬਾਈ?
ਦੇ ਦਾਂਗੇ ਪੂਰੇ ਲੱਖ ਰੁਪਏ ਦਾ।
ਪੂਰੇ ਲੱਖ ਦਾ। ਲਓ ਵੀ ਗੱਲਬਾਤ ਕਰ ਲਿਓ।
ਹਾਂ ਜੀ, ਡੇਢ ਲੈਣ ਜੀ।
ਮੋਬਾਈਲ ਨੰਬਰ ਬਾਈ?
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ ਚਾਰ ਸੌ ਪਝੱਤਰ ਜੀ,
ਵੀਹ ਚਾਰ ਸੌ ਪਚੱਤਰ। ਕਿਹੜੇ ਪਿੰਡ ਬਾਈ?
ਨੰਗਲ ਖੁਰਦ ਜੀ, ਅਮਰੀਕਾ।
ਨੰਗਲ ਖੁਰਦ, ਅਮਰੀਕ ਸਿੰਘ ਬਾਈ ਦਾ ਨਾਂ ਜੀ। ਗੱਲਬਾਤ ਕਰ ਲਿਓ। ਟਰੈਕਟਰ ਬਹੁਤ ਜ਼ਿਆਦਾ ਸਾਫ਼ ਖੜਾ ਜੀ। ਨਾਲ ਹੀ ਖੜਾ ਜੀ ਪ੍ਰੀਤ ਏਜੰਸੀ ਦੇ ਵਿੱਚ ਆਇਆ ਹੋਇਆ ਟਰੈਕਟਰ, ਕੱਟਿਆ ਹੋਇਆ ਟਰੈਕਟਰ ਆ ਜੀ। ਜੇ ਕੋਈ ਵੀ ਭਰਾ ਪੂਰਾ ਜੋਰਾਵਰ ਟਰੈਕਟਰ ਕੋਈ ਵੀ ਭਰਾ ਲੈਣ ਦਾ ਚਾਹਵਾਨ ਆ ਤਾਂ ਬਾਈ ਗੁਰਤੇਜ ਨਾਲ ਗੱਲਬਾਤ ਕਰਦੇ ਆ। ਬਾਈ ਗੁਰਤੇਜ, ਕਿਵੇਂ ਆ?
ਠੀਕ ਠਾਕ ਜੀ।
ਤੇ ਕੀ ਗੱਲਬਾਤ ਟਰੈਕਟਰ ਵਾਲੀ, ਤੁਸੀਂ ਜੋ ਕੇ ਦੇਖਿਆ?
ਦੋ ਹਜ਼ਾਰ ਚਾਰ ਮਾਡਲ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਇਹਦਾ ਰੇਟ ਹੈ ਜੀ ਤੇ ਬਾਕੀ ਟਰੈਕਟਰ ਡਬਲ ਕਲੱਚ ਹੈ।
ਜੀ। ਅੱਛਾ,
ਟਰੈਕਟਰ ਬਹੁਤ ਵਧੀਆ, ਸਹੀ ਹੈ, ਠੀਕ ਠਾਕ।
ਹੂੰ ਛਪੰਜਾ ਸੱਠ ਤੇ ਹਾਂਜੀ, ਤੇ ਮੋਬਾਈਲ ਨੰਬਰ ਕਿਹੜੇ ਤੇ ਬੰਦਾ ਗੱਲਬਾਤ ਕਰੇ?
ਛਪੰਜਾ ਸੱਠ ਜੀ ਐਸਰ ਦਾ। ਚੁਰਾਨਵੇਂ ਇੱਕ ਸਤੱਤਰ ਬਹੱਤਰ ਅੱਠ ਸੌ ਉਣਹੱਤਰ ਜੀ, ਅੱਠ ਸੌ ਉਣਹੱਤਰ।
ਬਹੱਤਰ ਅੱਠ ਸੌ। ਲਓ ਜੀ ਮਿੱਤਰੋ, ਪੰਜਾਹ ਦਾ ਇੱਕ ਸੋਨਾਲੀਕਾ ਹੋਰ ਆ ਜੀ। ਇਹ ਹੈਗਾ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਇੱਕ ਮਾਡਲ ਆ ਭਰਾ ਮੇਰੇ। ਤੇ ਗੱਲਬਾਤ ਇੰਜਨ ਦੀ ਕਰਾਂਗੇ, ਸਾਫ ਆ, ਵਧੀਆ ਸੀ ਇੰਜਨ ਦਾ ਜੀ, ਐਚ ਐਮ ਟੀ ਦੇ ਇੰਜਨ ਚ ਆ ਵੀ। ਤੇ ਮੂਹਰਲੇ ਮਗਰਾੜ ਨੂੰ ਰੋਕ ਕੇ ਲੱਗਿਆ ਹੋਇਆ ਜੀ, ਟਾਇਰਾਂ ਦਾ ਬਿਲਕੁਲ ਸਾਫ ਟਰੈਕਟਰ ਆ। ਕੰਡੀਸ਼ਨ ਆਪਾਂ ਦੇਖ ਰਹੇ ਹਨਾ। ਮਾਲਕ ਦਾ ਨੰਬਰ ਲੈਣੇ ਆ ਜੀ। ਬਾਈ ਮੋਬਾਈਲ ਨੰਬਰ ਤੇ ਕਿਹੜੇ ਤੇ ਗੱਲ ਕਰੇ?
ਉਨਾਨਵੇਂ ਛੇ ਸੌ ਅੱਸੀ ਬਾਈ ਬਿਆਸੀ ਪੰਜ ਸੌ ਇੱਕ।
ਬਿਆਸੀ ਪੰਜ ਸੌ ਇੱਕ। ਐਸ ਟਰੈਕਟਰ ਬਾਰੇ ਬਾਈ ਨਾਲ ਗੱਲਬਾਤ ਕਰਾਂ। ਬਾਈ ਕਿਹੜਾ ਪਿੰਡ ਆ? ਗੁਰਥੜੀ ਤੋਂ ਬਾਈ। ਤੇ ਇੱਕ ਭਰਾ ਮੇਰੇ ਬੇਨਤੀ ਆ, ਜਿਹੜੇ ਵੀ ਕੋਈ ਮੇਰੇ ਭਰਾ ਟਰੈਕਟਰ ਆਪਣੇ ਘਰੇ ਰੱਖਦੇ ਹੋ, ਕੋਈ ਵੀ ਸਾਧਨ ਹਨਾ, ਤੇ ਮੇਰਾ ਭਰਾ ਬੁਢਲਾਡੇ ਦੀ ਰਹਿਣ ਵਾਲਾ ਕਵਰ ਰੱਖਦਾਗਾ ਓਰੀਜਨਲ ਵਾਟਰਪ੍ਰੂਫ। ਬਾਕੀ ਗੱਲਬਾਤ ਆਪਾਂ ਸਾਰੀ ਕਰ ਹੀ ਲੈਨੇ ਹਨਾ, ਬਹੁਤੀ ਜਾਣਕਾਰੀ ਤਾਂ ਬਾਈ ਆਪ ਹੀ ਦੇਊਗਾ। ਹਾਂ ਬਾਈ, ਕੀ ਹਾਲ ਨੇ? ਕੀ ਨਾਂ ਤੇਰਾ?
ਬਹੁਤ ਵਧੀਆ ਕਿਰਪਾ ਵੀਰ ਜੀ। ਮੇਰਾ ਰਾਜ ਹੈ ਜੀ।
ਅੱਛਾ ਬਾਈ,
ਇਹ ਟਰੈਕਟਰਾਂ ਦੇ, ਕੰਪਾਈਨਾਂ ਦੇ ਸਾਡੇ ਕੋਲ ਵਾਟਰਪ੍ਰੂਫ ਕੱਪੜੇ ਦੇ ਕਵਰ ਹੁੰਦੇ ਨੇ ਜੀ।
ਠੀਕ ਆ ਭਰਾ,
ਇਹ ਘਰੇ ਉੱਪਰ ਪਾਉਣ ਨਾਲ ਟਰੈਕਟਰ ਨੂੰ ਜਰ ਪੰਦੂ ਲੱਗਦਾ ਨਹੀਂ, ਇਹਦੇ ਵਿੱਚ ਪਾਣੀ ਨਹੀਂ ਜਾਂਦਾਗਾ।
ਠੀਕ ਆ, ਠੀਕ ਆ ਭਰਾ।
ਅਸੀਂ ਟਰੈਕਟਰਾਂ ਦੇ ਕਵਰ, ਕੰਪਾਈਨਾਂ ਦੇ, ਸੋਫੇ ਸੈੱਟਾਂ ਦੇ ਕਵਰ, ਪੀੜਾ ਸੈੱਟਾਂ ਦੇ ਕਵਰ ਹਰ ਇੱਕ ਤਰ੍ਹਾਂ ਦੇ ਤਿਆਰ ਕਰਦੇ ਹਾਂ।
ਜੇ ਆਮ ਜੇ ਮੰਨ ਕੇ ਚੱਲ ਆਹ ਟਰੈਕਟਰ ਦਾ ਕਵਰ ਚਾਹੀਦਾ, ਕਿੰਨੇ ਕੁ ਦਾ ਮਿਲ ਜੂ?
ਇਹ ਵੀਰ ਜੀ ਸਾਡੇ ਕੋਲ ਤਿੰਨ ਹਜ਼ਾਰ ਤੋਂ ਚੱਲ ਪੈਂਦਾ, ਚਾਰ ਹਜ਼ਾਰ ਦਾ ਬਹੁਤ ਵਧੀਆ ਬਣ ਜਾਂਦਾ। ਤਿੰਨ ਹਜ਼ਾਰ ਦਾ ਵੀ ਹੈਗਾ, ਪੈਂਤੀ ਸੌ ਦਾ ਵੀ ਹੈਗਾ।
ਹੂੰ
ਜਿਹੜਾ ਚਾਰ ਦਾ, ਉਹਦੀ ਡਬਲ ਸਿਲਾਈ ਹੈ, ਕੱਪੜਾ ਵਧੀਆ ਹੁੰਦੀ ਹੈ, ਵਧੀਆ ਕੁਆਲਿਟੀ ਹੈ, ਪੂਰਾ ਪੂਰਾ ਰਿਜ਼ਲਟ ਹੈ।
ਅੱਛਾ, ਕਿਉਂ ਬਾਈ ਵਰਤਿਆ ਕਦੀ?
ਪੂਰਾ ਰਿਜ਼ਲਟ ਹੈ, ਚੰਗਾ ਰਿਜ਼ਲਟ ਹੈ।
ਲਓ ਭਰਾ ਮੇਰੇ, ਜਿਹੜੇ ਮੰਡੀਆਂ ਵਾਲੇ ਕੋਈ ਵੀ ਮੇਰਾ ਭਰਾ ਸਪੋਰਟ ਕਰੋ ਬਾਈ ਨੂੰ ਹਨਾ, ਰੋਟੀ ਚੱਲ ਪੈਂਦੀ ਹੈ ਕਿਸੇ ਦੀ ਹਨਾ ਤੁਹਾਡੇ ਆਸਰੇ ਨਾਲ ਹਨਾ, ਤੇ ਬਾਈ ਜ਼ਿੰਮੇਵਾਰੀ ਦੇ ਰਿਹਾ ਵੀ ਕਵਰਾਂ ਦੀ ਹਨਾ।
ਸਾਡਾ ਵੀਰ ਜੀ ਇੱਕ ਵੇਚ ਕੇ ਤਾਂ ਸਰਦਾ ਨਹੀਂ, ਅਸੀਂ ਤਾਂ ਉਹ ਮੰਡੀ ਮੰਡੀ ਜਾਂਦਾ, ਥਾਂ ਥਾਂ ਤੇ ਵੇਚਣਾ, ਫਿਰ ਮਾੜਾ ਕਿਵੇਂ ਵੇਚਾਂਗੇ?
ਹਾਂ ਹੂੰ ਇਹ ਗੱਲ ਹੈਗੀ ਆ ਬਾਈ।
ਰੋਜੀ ਰੋਟੀ ਕਿਹਨੂੰ ਮਾੜੀ ਹੈ?
ਲੈ ਭਰਾ ਮੇਰਾ ਮੋਬਾਈਲ ਨੰਬਰ ਦੱਸ ਦੇ ਭਰਾਵਾਂ ਨੂੰ।
ਮੇਰਾ ਵੀਰ ਜੀ ਨੜਿਨਵੇਂ ਇੱਕ ਸੌ ਅਠਵੰਜਾ ਸੱਤਰ ਪੰਜ ਸੌ ਇਕਾਨਵੇਂ।
ਸੱਤਰ ਪੰਜ ਸੌ ਇਕਾਨਵੇਂ, ਬਾਈ ਬੁਢਲਾਡੇ ਦੇ ਰਹਿਣ ਵਾਲਾ, ਤੇ ਗੱਲਬਾਤ ਬਾਈ ਨਾਲ ਲਾਜ਼ਮੀ ਕਰਿਓ ਯਾਰ।
ਹਾਂ ਹਾਂ
ਜੇਕਰ ਆਪਾਂ ਕੋਈ ਵੀ ਸਾਧਨ ਆਪਾਂ ਆਮ ਦੁਕਾਨ ਤੋਂ ਤਾਂ ਲੈਣੀ ਹੁੰਦੇ ਆ ਨਾ, ਕੋਈ ਵੀ ਕਵਰ ਲੈਣੀ ਜਾਂਦੇ ਆ, ਤੇ ਬਾਈ ਜੇ ਕਈ ਵਾਰ ਆਪਣੇ ਮਤਲਬ ਏਰੀਏ 'ਚ ਕੋਈ ਕਹਦੇ ਵੀ ਪਹੁੰਚਾ ਦੇ।
ਹਾਂ, ਘਰੇ ਜੀ ਪਹੁੰਚ ਹੋਊਗੀ, ਚੜਾ ਕੇ ਪੈਸੇ ਫੇਰ ਲਵਾਂਗੇ।
ਲੈ
ਜੇ ਕਹਤਾ ਗੱਲ ਬਣ ਗਈ ਪੈਸੇ ਫੇਰ ਲਵਾਂਗੇ, ਜੇ ਕਹਤਾ ਗੱਲ ਨਹੀਂ ਬਣੀ ਲਾ ਲਿਆਵਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ ਠੀਕ ਆ ਭਰਾ। ਲਓ ਵੀ ਸ਼ੇਅਰ ਕਰ ਦਿਓ ਮਿੱਤਰੋ ਇਹ ਵੀ ਗੱਲ। ਆਓ ਆਪਾਂ ਹੋਰ ਟਰੈਕਟਰ ਨਾਲ ਜੁੜਦੇ ਹਾਂ। ਲਓ ਵੀ ਮਿੱਤਰੋ ਗੱਲਬਾਤ ਕਰਦੇ ਹਾਂ ਜੀ ਸੋਨਾਲੀਕਾ ਸੱਠ ਦਾ ਜੀ। ਟਰੈਕਟਰ ਦੀ ਆਪਾਂ ਕੰਡੀਸ਼ਨ ਹਨਾ ਦੇਖ ਲਈ ਹੈਗੀ ਕਿਵੇਂ ਜੇ ਆ, ਤੇ ਇੰਜਨ ਗੇਅਰ ਪੱਖੋਂ ਸਾਫ ਸੁਥਰਾ ਲੱਗਦਾ ਜੀ। ਟਾਇਰਾਂ ਦੀ ਗੱਲ ਕਰਾਂਗੇ, ਟਾਇਰ ਹੈਗੇ ਜੀ ਤੇਰਾਂ ਦੇ, ਡੰਗ ਲਾਹੂ ਵਧੀਆ ਟਾਇਰ ਨੇ, ਸਾਈਡ ਗੇਅਰ ਆ ਟਰੈਕਟਰ, ਤੇ ਮੁੱਲਵਾੜੀ ਕੀਤਾ ਹੋਇਆ ਬਾਈ ਨੇ ਇਹਦਾ ਦੋ ਲੱਖ ਪਚੱਤਰ ਹਜ਼ਾਰ। ਨੰਬਰ ਕਿੱਥੋਂ ਦਾ ਬਾਈ? ਐਚ ਆਰ ਨੰਬਰ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਛੇ ਸੌ ਚਾਲੀ ਉਣੰਜਾ ਪੰਜ ਸੌ ਸਤਾਈ।
ਹਾਂਜੀ, ਉਣੰਜਾ ਪੰਜ ਸੌ ਸਤਾਈ। ਸ਼ੁਭ ਨਾਮ ਕੀ ਹੈ ਬਾਈ?
ਗੁਰਮੇਲ ਸਿੰਘ ਜੀ, ਛੋਟੇ ਗੁਰਨੇ ਜੀ।
ਗੁਰਮੇਲ ਸਿੰਘ, ਪਿੰਡ ਛੋਟੇ ਗੁਰਨੇ ਖੁਰਦ ਜੀ।
ਹਾਂਜੀ।
ਇਸ ਨੰਬਰ ਤੇ ਕਰ ਲਿਓ ਭਰਾ ਮੇਰੇ ਗੱਲਬਾਤ। ਟਰੈਕਟਰ ਕੰਡੀਸ਼ਨ ਦਾ ਓਕੇ ਆਪਾਂ ਦੇਖ ਲੈਣਾ। ਗੱਲਬਾਤ ਕਰਾਂਗੇ ਟਰਾਲੀ, ਸਾਰੀ ਮੰਡੀ ਦਾ ਸ਼ਿੰਗਾਰ ਬਣੀ ਖੜੀ ਆ ਬਾਈ ਕੱਲੀ ਟਰਾਲੀ। ਬਾਈ ਕਿਹੜੇ ਪਿੰਡ ਨੇ?
ਖੜਾਲ ਬਈ, ਖੜਾਲ ਕਲਾਂ।
ਖੜਾਲ। ਕਿਹੜੀ? ਖੜਾਲ ਕਲਾਂ। ਲੈ ਮੁੰਡਾ ਚੰਗੀ ਤਰ੍ਹਾਂ ਦਿਖਾ ਦੇ ਟਰਾਲੀ। ਤੇ ਬਾਈ ਕਿੰਨੇ ਕ ਵਜਨ ਚ ਟਰਾਲੀ ਇਹ?
ਬਈ ਛੱਬੀ ਕੁਇੰਟਲ ਦੀ ਹੈ ਜੀ।
ਛੱਬੀ ਕੁਇੰਟਲ।
ਹਾਂਜੀ।
ਆਪ ਚਲਾਈ ਆ?
ਹਾਂ, ਆਪ ਚਲਾਈ ਹੈ ਜੀ, ਘਰੇ ਰੱਖੀ ਹੋਈ ਟਰਾਲੀ ਹੈ।
ਘਰੇ ਘਰੇ ਰੱਖੀ ਆਪਾਂ ਨੇ।
ਹਾਂਜੀ।
ਤੇ ਪੰਪ ਪੰਪ ਪੱਖੋਂ ਕਿਵੇਂ ਆ?
ਪੰਪ ਵਧੀਆ ਵੀਰੇ, ਵੱਡਾ ਪੰਪ ਹੈ।
ਫਰਸ਼
ਜਾਜੀ ਫਰਸ਼ ਹੈ ਜੀ।
ਜਾ ਜੀ ਫਰਸ਼। ਤੇ ਦੈਤ ਲੈਤ ਕਿੰਨੇ ਕੁ ਦੀ ਕਰਨੀ ਆ ਬਾਈ?
ਹਾਂਜੀ ਤੋ ਇਹ ਵੀਰੇ ਦੋ ਲੱਖ ਵੀਹ ਹਜ਼ਾਰ ਦੀ ਦੇਣੀ ਹੈ।
ਦੋ ਲੱਖ ਵੀਹ ਹਜ਼ਾਰ ਦੀ
ਟੋਪੀ ਸਮੇਤ ਹੈ।
ਟੋਪੀ ਸਮੇਤ ਆ।
ਹਾਂ, ਤੂੜੀ ਵਾਲੀ ਵਾਲਾ।
ਤੇ ਮੋਬਾਈਲ ਨੰਬਰ ਤੇ ਕਿਹੜੇ ਤੇ ਗੱਲ ਕਰੇ ਬਾਈ ਕੋਈ?
ਬਾਹਠ ਅੱਠ ਸੌ ਉਨਤਾਲੀ ਤਰਾਸੀ ਇੱਕ ਸੌ ਅਠਾਨਵੇਂ।
ਤਿਰਾਸੀ ਇੱਕ ਸੌ ਅਠਾਨਵੇਂ ਆ ਬਾਈ ਦਾ ਨੰਬਰ।
ਹਾਂਜੀ।
ਇਸ ਨੰਬਰ ਤੇ ਕਰ ਲਿਓ ਗੱਲਬਾਤ ਮਿੱਤਰੋ। ਟਰਾਲੀ ਦੇਖੋ ਘਰੇ ਖੜੀ ਜਚਣੀ ਆ ਟਰਾਲੀ ਹਨਾ।
ਹਾਂਜੀ।
ਹਾਂ ਬਾਈ ਕਹਿੰਦਾ ਵੀ ਵਜਨ ਇੰਨਾ ਢੋ ਲਿਆ, ਕਹਿੰਦਾ ਢੋ ਢੋ ਆ ਕੇ ਕਹਿੰਦਾ ਮੰਡੀ ਤੇ ਲਿਆਂਦੀ ਹਾਰ ਕੇ, ਕਹਿੰਦਾ ਟੁੱਟਦੀ ਤਾਂ ਹੈ ਨਹੀਂ ਕਹਿੰਦਾ ਇਹ।
ਹਾਂਜੀ।
ਠੀਕ ਆ, ਮਤਲਬ ਕਰ ਲਿਓ ਗੱਲਬਾਤ ਜੀ। ਉਹ ਮਿੱਤਰੋ ਇੱਕ ਆਪਾਂ ਐਸੇ ਵੀਡੀਓ ਦੇ ਵਿੱਚ ਪਿੱਛੇ ਜੇ ਹਰੇ ਜੇ ਰੰਗ ਦਾ ਦਿਖਾਇਆ ਸੀ, ਜਮਾ ਸੇਮ ਟਰੈਕਟਰ ਹੈਗਾ ਛਪੰਜਾ ਸੱਠ, ਮੁੱਲ ਪਾਇਆ ਹੋਇਆ ਦੋ ਲੱਖ ਪੰਜਾਹ ਹਜ਼ਾਰ ਰੁਪਇਆ ਮੁੱਲ ਹੈ। ਚਾਰ ਮਾਡਲ ਟਰੈਕਟਰ, ਡੈਕ ਡੁੱਕ ਨਾਲ ਦੇਣਾ ਬਾਈ, ਡੈਕ ਡੈਕ ਸਾਰਾ ਕੁਝ ਨਾਲ ਹੀ। ਹਾਂ ਤੇ ਕੰਡੀਸ਼ਨ ਆਪਾਂ ਦੇਖ ਲਈ ਹੈ ਹਨਾ ਕਿਵੇਂ ਜਿਹਾ। ਜੇ ਕੋਈ ਭਰਾ ਮੇਰਾ ਟਰੈਕਟਰ ਲੈਣ ਦਾ ਚਾਹਵਾਨ ਆ ਤਾਂ ਬਾਈ ਹਰਿਆਣਾ ਨੰਬਰ ਕਿ ਪੀਵੀ ਤੇ ਮੋਬਾਈਲ ਨੰਬਰ ਬੋਲਦੇ ਆਪਣਾ।
ਉਨਾਨਵੇਂ ਛੇ ਸੌ ਚੁਰਾਸੀ ਛਿਆਹਠ ਪੰਜ ਸੌ ਉਨਤਾਲੀ।
ਛਿਆਹਠ ਪੰਜ ਸੌ ਉਨਤਾਲੀ, ਇਸ ਨੰਬਰ ਤੇ ਕਰ ਲਿਓ ਗੱਲਬਾਤ ਭਰਾ ਮੇਰਿਓ। ਅੱਛਾ, ਤੇ ਨਾਲ ਹੀ ਇੱਕ ਟਰਾਲੀ ਵਿਕਾਊ ਆ, ਐਸੇ ਨੰਬਰ ਤੇ ਆਪਾਂ ਟਰਾਲੀ ਬਾਰੇ ਗੱਲਬਾਤ ਕਰਨੀ ਆ। ਤੇ ਬਾਈ ਟਰਾਲੀ ਕਿਵੇਂ ਆ, ਕਿੰਨੇ ਕੁ ਵਜਨ ਚ ਆ?
ਟਰਾਲੀ ਬਾਈ ਚੌਦਾਂ ਕੁਇੰਟਲ ਦੀ, ਸਿੰਗਲ ਟਾਇਰ।
ਸਿੰਗਲ ਟਾਇਰ ਆ ਨਾ? ਤੇ ਪੰਪ ਪੰਪ ਓਕੇ ਆ? ਲਓ ਵੀ ਪੰਪ ਪੰਪ ਓਕੇ ਆ। ਫਰਸ਼ ਫੁਰਸ਼ ਦੇਖ ਲਓ ਮਿੱਤਰੋ ਕਿਵੇਂ ਜਿਹਾ ਹਨਾ। ਤੇ ਐਸੇ ਨੰਬਰ ਤੇ ਬਾਈ ਨਾਲ ਐਸ ਨਾਲ ਕਰਨੀ ਆ ਗੱਲਬਾਤ, ਠੀਕ ਆ ਵੀ ਮੰਨ ਲਓ। ਤੇ ਆ ਫੜੀ ਮੈਕ। ਤੇ ਕੀ ਗੱਲਬਾਤ ਆ ਟਰਾਲੀ ਵਾਲੀ?
ਟਰਾਲੀ ਵਧੀਆ ਬਾਈ, ਮਾਨਸਾ ਦੀ ਬਣੀ ਆ।
ਅੱਛਾ
ਹਾਂ, ਗਿਆਰਾਂ ਸੀ ਟਰਾਲੀ ਆ।
ਅੱਛਾ, ਗਿਆਰਾਂ ਸੀ ਟਰਾਲੀ ਆ ਤੇ ਫਰਸ਼ ਫੁਰਸ਼ ਓਕੇ ਆ।
ਹਾਂ, ਪਰਸ ਓਕੇ ਆ।
ਬਾਈ ਛੱਡ ਛੜਾਈ ਕਿੱਥੇ ਹੀ ਕਰਨੀ ਆ?
ਦੇ ਦਾਂਗੇ ਵੀਰੇ ਆਪਾਂ ਪੱਚੀ ਦੀ ਟਰਾਲੀ, ਇੱਕ ਪੱਚੀ ਦੀ।
ਇੱਕ ਲੱਖ ਪੱਚੀ ਹਜ਼ਾਰ ਦੀ। ਮੋਬਾਈਲ ਨੰਬਰ
ਬਾਹਠ ਅੱਠ ਸੌ ਛੱਤੀ ਬਵੰਜਾ ਦੋ ਸੌ ਸਤਾਈ।
ਬਵੰਜਾ ਦੋ ਸੌ ਸਤਾਈ। ਤੇ ਨਾਲ ਹੀ ਖੜਾ ਜੀ ਐਸ਼ਰ ਬਕਾਊ, ਇਹਦੇ ਬਾਰੇ ਕਰਦੇ ਆ ਗੱਲ। ਨੜਿਨਵੇਂ ਮਾਡਲ ਆ ਜੀ, ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਮੁੱਲ ਪਾਇਆ। ਕੰਡੀਸ਼ਨ ਆਪਾਂ ਦੇਖ ਲਈ ਹਨਾ ਕਿਵੇਂ ਜੇ ਆ। ਤੇ ਸੈਲਫ ਇੰਜਨ ਪੱਖੋਂ ਓਕੇ ਆ ਬਾਈ?
ਓਕੇ ਆ ਵੀਰੇ ਜਮਾਂ। ਟਾਇਰ ਮਾਗਰਲੇ ਨਵੇਂ ਨੇ ਬਾਈ ਜਮਾ।
ਟਾਇਰ ਨਵੇਂ ਆ ਬਾਈ ਕਹਿੰਦਾ, ਬਿਲਕੁਲ ਨਵੇਂ ਟਾਇਰ ਨੇ ਜੀ। ਕੰਡੀਸ਼ਨ ਆਪਣਾ ਦੇਖ ਰਹੇ ਆ ਹਨਾ ਆਪਾਂ। ਤੇ ਛੱਡ ਛੜਾਈ ਕਿੱਥੇ ਜੇ ਹੋਣੀ ਆ ਬਾਈ ਇਹਦੀ?
ਛੱਡ ਬਾਈ ਇੱਕ ਚਾਲੀ ਦਾ ਛੱਡ, ਇੱਕ ਚਾਲੀ ਦਾ ਛੱਡ ਦਾਂਗੇ।
ਇੱਕ ਚਾਲੀ ਦਾ ਬਾਈ ਕਹਿੰਦਾ ਛੱਡ ਦਿਆਂਗੇ। ਓਰੀਜਨਲ ਆ ਬਾਈ?
ਹਾਂ ਬਾਈ,
ਤੇ ਨਾਲ ਹੀ ਟਰਾਲੀ ਵਿਕਾਊ ਖੜੀ ਹੈ।
ਹਾਂ ਬਾਈ,
ਤੇ ਓਕੇ ਆ ਬਾਈ ਫਰਸ਼ ਫੁਰਸ਼?
ਓਕੇ ਆ ਬਾਈ।
ਅੱਛਾ, ਤੇ ਇਹ ਕਿੰਨੇ ਦੀ ਛੱਡ ਛੜਾਈ ਕਰਨੀ ਹੈ ਬਾਈ?
ਇਹ ਸੱਤਰ ਦੀ ਛੱਡ ਦਾਂਗੇ।
ਕੱਲੇ ਸੱਤਰ ਦੀ।
ਹਾਂ ਬਾਈ।
ਤੇ ਮੋਬਾਈਲ ਨੰਬਰ ਬਾਈ?
ਸਤੱਤਰ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਬੱਤੀ, ਸਤੱਤਰ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਬੱਤੀ।
ਜੀ, ਦੁਬਾਰੇ ਬੋਲ ਦਿਓ। ਹਾਂਜੀ, ਬਾਹਠ ਅੱਠ ਸੌ ਬੱਤੀ, ਇਸ ਨੰਬਰ ਤੇ ਕਰ ਲਿਓ ਭਰਾ ਮੇਰੇ ਗੱਲ। ਮੇਰੇ ਜੱਸਾ ਬਾਈ ਬੋਹਾ ਵਾਲਾ ਟਰਾਲੀ ਲੈ ਕੇ ਆਇਆ ਭਲਾ ਡਲੀ ਅੱਡੇ ਵਾਲੀ ਮੰਡੀ ਤੇ। ਬਾਕੀ ਗੱਲ ਐ ਆ ਵੀ ਜਿਹੜੇ ਭਰਾ ਆਪਣੇ ਨਾਲ ਜੁੜੇ ਹੋ ਨਾ ਪਹਿਲੀ ਵਾਰੀ ਵੀਡੀਓ ਤੇ, ਉਹ ਸ਼ੇਅਰ ਵੀ ਕਰਦਿਆ ਕਰੋ ਵੀਡੀਓ ਨੂੰ, ਤੇ ਨਵੇਂ ਜੁੜੇ ਹੋ ਜਿਹੜਾ ਜਮੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਗੱਲਬਾਤ ਇਸ ਟਰਾਲੀ ਬਾਰੇ ਕਰਦੇ ਆ। ਜੱਸੇ ਕੀ ਗੱਲਬਾਤ ਆ ਟਰਾਲੀ ਬਾਈ?
ਟਰਾਲੀ ਬਾਈ ਆਪਣੀ ਜ਼ਿਮੀਂਦਾਰੀ 'ਚ ਚੱਲੀ ਹੋਈ ਆ, ਬਹੁਤ ਵਧੀਆ ਟਰਾਲੀ ਆ, ਬੇ ਬੇਦਾਗ ਟਾਇਰ ਨੇ।
ਅੱਛਾ, ਕਿੰਨੇ ਕੁ ਵਜਨ ਚ ਆ ਬਾਈ?
ਇਹ ਬਾਈ ਆਪਾਂ ਵੀਹ ਕੁ ਮੰਨ ਕੇ ਚੱਲਦੇ ਆ, ਵਜਨ ਨਹੀਂ ਕਰਾਇਆ ਨਾ ਹਨਾ।
ਅੱਛਾ, ਹਾਂ, ਸਾਈਜ਼?
ਸਾਈਜ਼ ਬਾਰਾਂ ਬਾਈ, ਬਾਰਾਂ ਸੀ ਤੇ ਐਮ ਆਰ ਐਫ ਦੇ ਟਾਇਰ ਨੇ, ਬੇਦਾਗ ਟਾਇਰ ਨੇ ਤੇ ਵੱਡਾ ਛੱਡ ਛੜਾਈ ਬਸ ਬਾਈ ਲਾਸਟ ਹੀ ਹੈ, ਕੋਈ ਪੰਜ ਚਾਰ ਹਜ਼ਾਰ ਰੁਪਇਆ ਹੁੰਦਾ ਹਨਾ, ਬਸ ਦੋ ਤੀਹ ਤੂੰ ਇਦੋਂ ਘੱਟ ਨਹੀਂ।
ਹੂੰ ਹੂੰ ਜੀ। ਤੇ ਛੱਡ ਛੱਡ ਛੜਾਈ ਬਾਈ ਕਿੰਨਾ, ਕਿੰਨੇ ਕੁ ਦੀ? ਜੇ ਦੋ ਤੀਹ ਤੂੰ। ਤੇ ਮੋਬਾਈਲ ਨੰਬਰ ਕਿਹੜਾ ਦਈਏ?
ਹਾਂ, ਮੋਬਾਈਲ ਆਪਣਾ ਸਤਾਨਵੇਂ ਦੋ ਬਾਨਵੇਂ ਸੋਲਾਂ ਇੱਕ ਸੋਲਾਂ।
ਸਤਾਨਵੇਂ ਦੋ ਬਾਨਵੇਂ ਸੋਲਾਂ ਇੱਕ ਸੋਲਾਂ। ਲਓ ਵੀ, ਹੋਰ ਤਾਂ ਨਹੀਂ ਕੋਈ ਸੰਦ ਬਕਾਊ ਆਪਣੇ ਲਵੇ?
ਨਹੀਂ ਨਹੀਂ, ਆਪਣੇ ਕੋਲੇ ਇਕੱਲੀ ਟਰਾਲੀ ਹੈ ਬਾਈ।
ਕੱਲੀ ਟਰਾਲੀ।
ਹਾਂ,
ਲਓ ਵੀ, ਬੋਹਾ ਵਾਲੇ ਜੱਸੇ ਬਾਈ ਨਾਲ ਕਰ ਲਿਓ ਗੱਲਬਾਤ। ਮੋਬਾਈਲ ਨੰਬਰ ਆਪਣਾ ਵੀ ਸਕਰੀਨ ਤੇ ਆ ਗਿਆ। ਤੇ ਮਿੱਤਰਾ ਆਪਣਾ ਇੰਸਟਾ ਚੈਨਲ ਆ ਬਾਈ, ਕੀ ਨਾਂ ਚੈਨਲ ਦਾ?
ਹਾਂਜੀ ਹਾਂਜੀ ਬਾਈ, ਆਪਣਾ ਜੱਟ ਜ਼ਿਮੀਂਦਾਰ ਛਪੰਜਾ ਤੀਹ ਬਾਈ।
ਲਓ ਵੀ, ਇਸ ਚੈਨਲ ਨੂੰ ਜਰੂਰ ਫੋਲੋ ਕਰਿਓ ਤੇ ਆਪਣੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਨਵੇਂ ਭਰਾ ਸਬਸਕ੍ਰਾਈਬ ਕਰਿਓ।
ਤੇ ਮੇਰੀ ਆਈਡੀ ਤੇ ਬਾਈ ਬਾਇਓ 'ਚ ਲਿੰਕ ਦੇ ਦੂੰ ਮੈਂ, ਤੇ ਜਰੂਰ ਸਬਸਕ੍ਰਾਈਬ ਕਰਿਓ।
ਹੂੰ ਹਾਂਜੀ, ਠੀਕ ਆ ਜੀ। ਬਾਹਲੀ ਵੱਡੀ ਗੱਲ ਤਾਂ ਇਹ ਹੈ ਮਿੱਤਰੋ ਵੀ ਟਰਾਲੀ ਨਾ ਅਸੀਂ ਦੂਰ ਖੜੇ ਸੀ ਵੀਡੀਓ ਬਣਾਉਂਦੇ ਜਿਹੜੇ ਮੰਡੀ ਦੀ, ਆਹ ਟਰੈਕਟਰ ਇੰਨਾ ਸ਼ਿੰਗਾਰਿਆ ਦੂਰੋਂ ਮਤਲਬ ਖਿੱਚ ਲਿਆ ਸਾਨੂੰ। ਜੈਸੇ ਬਸ ਬਾਈ ਸਾਨੂੰ ਦੱਸ ਕੇ ਕਹਿੰਦਾ ਵੀ ਸਾਰੇ ਸੰਦ ਹੀ ਸਾਡੇ ਲਵੇ ਟਰੈਕਟਰ ਇੱਕੋ ਨਾਲ ਨੇ।
ਹਾਂਜੀ ਹਾਂਜੀ, ਆਪਣੇ ਕੋਲੇ ਸਾਰੇ ਵੀ ਸ਼ੌਂਕ ਤੇ ਹੀ ਰੱਖੇ ਨੇ ਬਾਈ ਸਾਰੇ, ਆਪਾਂ ਵਾਹੀ ਵੀ ਦੱਬ ਕੇ ਕਰਦੇ ਆ ਤੇ ਮਤਲਬ ਰੱਖੇ ਵੀ ਸ਼ੌਂਕ ਨਾਲ ਹੋਏ ਨੇ ਹਨਾ ਸਾਰੇ।
ਹੂੰ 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 ਅੱਛਾ,
ਵੀ ਯਾਰ ਦੇਖੋ, ਜਦੋਂ ਕੋਈ ਦੇਖਦਾ ਵੀ ਬਾਕੀ ਕਹਿੰਦਾ ਵੀ ਟਰੈਕਟਰ ਟਰੈਕਟਰ ਹੀ ਆ ਨਾ। ਹੁਣ ਜੇ ਆਪਾਂ ਇਹਨਾਂ ਤੇ ਪੈਸੇ ਨਹੀਂ ਲਾਵਾਂਗੇ, ਰਾਹ 'ਚ ਖੜੇ ਰਹਿਣਗੇ, ਫਿਰ ਖੇਤੀ ਕਰੇ ਦਾ ਵੀ ਕੋਈ ਫਾਇਦਾ ਨਹੀਂ।
ਹਾਂ ਬਿਲਕੁਲ, ਸ਼ੌਂਕ ਹੂੰ, ਨਾਲੇ ਸ਼ੌਂਕ ਨਾਲੇ ਉਹ ਹੂੰ ਨਾਲੇ ਕੰਮ ਕਰਨਾ ਹਨਾ ਬਾਈ।
ਹਾਂਜੀ, ਨਾਲੇ ਸ਼ੌਂਕ ਆ ਬਾਈ। ਹਾਂਜੀ ਹਾਂਜੀ, ਨਾਲੇ ਕੰਮ ਕਰਨਾ।
ਬਾਕੀ ਟਰੈਕਟਰ ਵੈਸੇ ਵਿਕਾਊ ਨਹੀਂ ਹੈਗਾ ਟਰੈਕਟਰ, ਮਤਲਬ ਤੁਹਾਨੂੰ ਵੈਸੇ ਹੀ ਦਿਖਾ ਰਿਹਾ ਨਾ ਵੀ ਟਰੈਕਟਰ ਸ਼ੌਂਕ ਆ ਯਾਰ ਹਨਾ, ਸ਼ੌਂਕ ਨਾਲ ਲੈ ਕੇ ਆਇਆ ਮੁੰਡੇ।
ਹਾਂਜੀ, ਬਾਕੀ ਸਾਰੇ ਟਰੈਕਟਰ ਕੋਈ ਤੁਹਾਨੂੰ ਦਿਖਾਵਾਂਗੇ ਬਾਈ ਅਗਲੀ ਵੀਡੀਓ 'ਚ। ਬਾਈ ਕਹਿੰਦਾ ਵੀ ਮੈਂ ਪਿੰਡ ਆਉਂਗਾ ਹਨਾ, ਤੇ ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ ਆਪਣੀ ਅਗਲੀ ਵੀਡੀਓ 'ਚ।
ਹੂੰ ਹੂੰ ਠੀਕ ਠੀਕ ਆ ਵੀ ਮਤਲਬ।